ਖੱਟਰ ਤਿਆਰੀ ਕਰ ਲੈ, ਹਮ ਤਾਂ ਪੂਰੀ ਕਹਿ ਰਹੇ ਆ, ਪੂਰੀ ਤਿਆਰੀ ਕਰ ਲੈ, ਅੱਜ ਰਾਤ ਨੂੰ ਹਰਿਆਣੇ 'ਚ ਤਾਂ ਵੜਾਂਗੇ।
ਤੇ ਹਰਿਆਣਾ ਤੋਂ ਨਵਦੀਪ ਸਿੰਘ ਜਲਬੇੜਾ JCB machine ਲੈ ਕੇ ਸ਼ੰਭੂ ਬਾਰਡਰ ਤੇ ਪਹੁੰਚੇ ਨੇ, ਜਿਸ ਨੇ ਦਾਅਵਾ ਕੀਤਾ ਹੈ ਕਿ ਕੱਲ੍ਹ ਨੂੰ ਹਰ ਹਾਲਤ ਵਿੱਚ ਉਹ ਹਰਿਆਣਾ 'ਚ ਦਾਖਲ ਹੋ ਕੇ ਰਹਿਣਗੇ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਇਹਨਾਂ ਮਸ਼ੀਨਾਂ ਨਾਲ ਸ਼ਾਂਤੀਪੂਰਵਕ ਦਿੱਲੀ ਜਾਣਗੇ, ਪਰ ਦੂਜੇ ਪਾਸੇ ਕਿਸਾਨਾਂ ਵੱਲੋਂ JCB ਮਸ਼ੀਨਾਂ ਦੀ ਤਿਆਰੀ ਨੂੰ ਦੇਖ ਕੇ ਲੱਗ ਰਿਹਾ ਹੈ ਕਿ ਮਾਹੌਲ ਕਿਸੇ ਸਮੇਂ ਵੀ ਭਖ ਸਕਦਾ ਹੈ।
ਖੱਟਰ ਤਿਆਰੀ ਕਰ ਲੈ, ਹਮ ਤਾਂ ਪੂਰੀ ਕਹਿ ਰਹੇ ਆ, ਪੂਰੀ ਤਿਆਰੀ ਕਰ ਲੈ, ਅੱਜ ਰਾਤ ਨੂੰ ਹਰਿਆਣੇ 'ਚ ਤਾਂ ਵੜਾਂਗੇ। ਧਰਨੇ 'ਚ ਲੈ ਕੇ ਚੱਲੇ ਆ ਦੋਨੋਂ ਜੇਸੀਬੀਆਂ ਨੂੰ। ਵਾਹਿਗੁਰੂ ਮਿਹਰ ਕਰੂਗਾ ਨਾ, ਸਾਰੇ ਬੈਰੀਕੇਡ ਘੱਗਰ 'ਚ ਹੋਣਗੇ ਤੇ ਯਾਰ ਦਿੱਲੀ ਹੋਣਗੇ। ਬਸ ਸਾਰਿਆਂ ਨੂੰ ਬੇਨਤੀ ਆ, 11 ਵਜੇ ਪਹੁੰਚੋ ਬਾਬਾ ਜੀ ਵੱਧ ਤੋਂ ਵੱਧ ਬਾਰਡਰਾਂ ਤੇ ਸਵੇਰੇ 11 ਵਜੇ ਕੱਲ੍ਹ ਨੂੰ। ਹੱਕ ਲੈਣੇ ਨੇ, ਪੀੜ੍ਹੀਆਂ ਤੇ ਗੱਲ ਆਈ ਹੋਈ ਆ, ਅਣਖ ਤੇ ਗੱਲ ਆਈ ਹੋਈ ਆ ਹੁਣ ਤਾਂ।
ਕਿਸਾਨਾਂ ਮੁਤਾਬਕ ਜੇਕਰ ਕੱਲ੍ਹ ਨੂੰ ਦਿੱਲੀ ਵੱਲ ਕੂਚ ਕੀਤਾ ਗਿਆ ਤਾਂ ਇਹਨਾਂ JCB machine ਦੇ ਨਾਲ ਹੀ ਕੂਚ ਕੀਤਾ ਜਾਵੇਗਾ। ਦੱਸ ਦਈਏ ਕਿ ਕਿਸਾਨਾਂ ਵੱਲੋਂ ਕੱਲ੍ਹ 11 ਵਜੇ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈ। ਕੇਂਦਰ ਸਰਕਾਰ ਦੇ ਮਤੇ ਨੂੰ ਠੁਕਰਾਉਣ ਮਗਰੋਂ ਕਿਸਾਨ ਜਥੇਬੰਦੀਆਂ ਵੱਲੋਂ ਭਲਕੇ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ। ਇਸ ਦੌਰਾਨ ਨੌਜਵਾਨਾਂ 'ਚ ਬੇਹੱਦ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਦਕਿ ਕਿਸਾਨਾਂ ਵੱਲੋਂ ਪਿਛਲੀ ਵਾਰ ਬੈਰੀਕੇਡ ਟੁੱਟਦੇ ਨਾ ਦੇਖ ਕੇ ਹੁਣ ਬਾਰਡਰਾਂ ਤੇ JCB ਮਸ਼ੀਨਾਂ ਲਿਆਂਦੀਆਂ ਗਈਆਂ ਨੇ ਤਾਂ ਕਿ ਉਹ ਬੈਰੀਕੇਡਾਂ ਨੂੰ ਭੰਨ ਕੇ ਅੱਗੇ ਵੱਧ ਸਕਣ। ਦੱਸ ਦਈਏ ਕਿ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਵਿੱਚ ਕਿਸਾਨ 13 ਫਰਵਰੀ ਤੋਂ ਡਟੇ ਹੋਏ ਨੇ। ਇਸ ਦੌਰਾਨ ਕਿਸਾਨਾਂ ਅਤੇ ਕੇਂਦਰੀ ਟੀਮ ਵਿਚਾਲੇ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ, ਜੋ ਕਿ ਪੂਰੀ ਤਰ੍ਹਾਂ ਬੇਨਤੀਜਾ ਰਹੀਆਂ। ਇਸ ਵਿਚਾਲੇ ਬੀਤੀ ਰਾਤ ਕਿਸਾਨ ਆਗੂਆਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਹੈ, ਜਿਸ ਨੂੰ ਲੈ ਕੇ ਮਾਹੌਲ ਹੁਣ ਤੋਂ ਹੀ ਭਖਣ ਲੱਗਿਆ ਹੈ। Bureau report, Central Punjab TV.